ਬੱਚੇ ਦਾ ਮੂੰਹ ਨੀ ਦੇਖਿਆ। ਓ ਰੱਬਾ।
ਬੱਚਿਆਂ ਦੀ ਐਕਸੀਡੈਂਟ ਦੀ ਘਟਨਾ ਹੋਈ ਹੈ, ਬਹੁਤ ਮੰ ਮੰਦਭਾਗੀ ਘਟਨਾ ਹੋਈ ਹੈ। ਬਹੁਤ ਹੀ ਜ਼ਿਆਦਾ ਸਮਾਣੇ ਸ਼ਹਿਰ ਨੂੰ ਇਸ ਚੀਜ਼ ਦਾ ਸਦਮਾ ਲੱਗਿਆ ਅਤੇ ਸਾਰੀ ਇਸ ਕਰਕੇ ਹੀ ਮਾਰਕੀਟ ਬੰਦ ਹੈ। ਅਸੀਂ ਵੀ ਉਸਦਾ ਮਤਲਬ ਮਾਰਕੀਟ ਬੰਦ ਦਾ ਸਾਥ ਦੇ ਰਹੇ ਹਾਂ। ਅਤੇ ਇਹ ਜਿਹੜੀ ਪਟਿਆਲੇ ਵਾਲੀ ਰੋਡ ਹੈ, ਇਸ ਦੀ ਕਾਫੀ ਦੇਰ ਤੋਂ ਡਬਲ ਹੋਣ ਦੀ ਇਹਦੀ ਪਰਮਿਸ਼ਨ ਹੋਈ ਵੀ ਹੈ, ਪਾਸ ਹੋਈ ਵੀ ਹੈ। ਇਹ ਡਬਲ ਨਹੀਂ ਹੋਈ, ਇਹ ਡਬਲ ਹੋਣੀ ਚਾਹੀਦੀ ਹੈ। ਅਗਰ ਇਹ ਡਬਲ ਹੋਈ ਹੋਈ ਹੁੰਦੀ, ਇਹ ਘਟਨਾ ਨਾ ਹੁੰਦੀ। ਰੋਜ਼ ਹੀ ਇਹੋ ਜਿਹੀਆਂ ਘਟਨਾ ਇੱਥੇ ਘਟਦੀਆਂ ਨੇ, ਐਕਸੀਡੈਂਟ ਹੁੰਦੇ ਨੇ ਡਬਲ ਨਾ ਹੋਣ ਕਰਕੇ। ਟਰੈਫਿਕ ਬਹੁਤ ਜ਼ਿਆਦਾ। ਇੱਕ ਇਹ ਟਿੱਪਰ ਵਗੈਰਾ ਦਿਨੇ ਨਹੀਂ ਚੱਲਣੇ ਚਾਹੀਦੇ, ਇਹਨਾਂ ਦਾ ਰਾਤ ਦਾ ਟਾਈਮ ਹੋਣਾ ਚਾਹੀਦਾ ਟਿੱਪਰਾਂ ਦਾ। ਅਸੀਂ ਇਹੀ ਬੇਨਤੀ ਕਰਦੇ ਹਾਂ।
ਤੁਹਾਡੇ ਗੁਆਂਢ 'ਚ ਸੀਗੇ ਬੱਚੇ?
ਹਾਂਜੀ, ਸਾਡੇ ਗੁਆਂਢ ਦੇ ਸੀਗੇ, ਸਾਰੇ ਪੜੋਸ ਔਸ ਪੜੋਸ ਦੇ ਸੀਗੇ, ਸਾਡੇ ਸਮਾਣੇ ਦੇ ਸੀਗੇ। ਜਿਹੜੀ ਕਿ
ਇੱਕ ਪਰਿਵਾਰ ਦੇ ਦੋ ਬੱਚੇ ਵੀ?
ਇੱਕ ਪਰਿਵਾਰ ਦੇ ਦੋ ਬੱਚੇ ਸੀਗੇ, ਇਕੱਲਾ ਇਕੱਲਾ ਵੀ ਸੀਗਾ ਜਿਹਨਾਂ ਹਾਂ ਗੋਦ ਲਿਆ। ਬਹੁਤ ਜ਼ਿਆਦਾ ਮਾੜੀ ਘਟਨਾ ਹੋਈ ਹੈ।